ਵੀਡੀਓ ਤਾਂ ਯਾਰ ਵਧੀਆ ਬਣਾਉਂਦੇ ਆ ਢਿੱਲੋਂ ਫੈਮਿਲੀ ਵਾਲੇ ਵੀ, ਵਧੀਆ ਟਾਈਮ ਪਾਸ ਹੋ ਜਾਂਦਾ ਚੱਲ ਦੇਖ ਕੇ ਹੁੰਦਾ।
ਆ ਪਿਆ ਚਾਚਾ, ਚਾਚੇ ਨਾਲ ਕਰਦਾ ਗੱਲ।
ਉਹ ਕਿਵੇਂ ਆ ਓਏ?
ਠੀਕ ਆ ਚਾਚਾ, ਕਰ ਲਈ ਸੀ ਪਟਵਾਰੀ ਨਾਲ ਗੱਲ?
ਓਏ ਹਾਂ ਕਰੀ ਸੀਗੀ, ਉਹ ਕਹਿੰਦਾ ਵੀ ਬੁੱਧਵਾਰ ਨੂੰ ਬੈਠੂਗਾ ਤਹਿਸੀਲਦਾਰ।
ਬੁੱਧਵਾਰ ਤੇ ਛੱਡਤੀ ਗੱਲ।
ਉਹ ਫਿਰ ਹੁਣ ਆਪਦੇ ਹੱਥ ਥੋੜਾ ਹੀ ਆ, ਜਦੋਂ ਹੁਣ ਪਤਾ ਅਫਸਰ ਬੈਠਣਗੇ ਉਹਦੀ ਹੱਲ ਹੂ।
ਉਹ
ਉਹ ਕਾਗਜ਼ ਪੱਤਰ ਕਹਿ ਤਾ ਇਹਨੂੰ ਮੈਂ ਯਾਰ ਤਿਆਰ ਕਰਾ ਦੀ ਤੂੰ।
ਮੈਨੂੰ ਆਇਆ ਸੀਗਾ ਕੁੜੀ ਨੂੰ ਫੋਨ ਕਰ ਦਿੰਦੇ, ਉਹ ਆ ਜਾਂਦੀ ਤੇ ਨਾਮ ਕਰਵਾ ਕੇ ਘਰ ਜਾ ਇੱਕ ਬਿਲੇ ਲੱਗ ਜਾਂਦੇ।
ਉਹ ਚੱਲ ਉਹ ਤਾਂ ਕਰਾ ਦਿਆਂਗੇ ਯਾਰ, ਪਰੇ ਮੈਨੂੰ ਤਾਂ ਆਪ ਸੰਸਾ ਐਵੇਂ ਕਲੇਸ਼ ਦਾ ਘਰ ਆ ਭੈਣ ਦਾ, ਊਂ ਨਾ ਕੋਈ ਨੁਕਸਾਨ ਕਰਦੇ, 10-10 ਰੁਪਈਆਂ ਪਿੱਛੇ ਬੰਦਾ ਮਾਰਦੇ ਫਿਰਦੇ ਆ ਲੋਕ ਯਾਰ, ਭੁੱਖੇ ਮਰਦੇ।
ਫਿਕਰ ਤਾਂ ਇਸ ਗੱਲ ਦੀ ਹੋਈ ਪਈ ਆ ਹੁਣ, ਉਹਨਾਂ ਦੇ ਪਤਾ ਨਹੀਂ ਕੀ ਆ ਮਨ ਦੇ ਵਿੱਚ ਕੀ ਨਹੀਂ ਹੈ।
ਉਹ ਲਾਲਚ ਹੁੰਦਾ ਹਰੇਕ ਨੂੰ, ਮਨ 'ਚ ਤਾਂ ਉਹਨਾਂ ਦੇ ਕੀ ਆ।
ਉਹ ਚਾਚਾ ਫਿਕਰ ਤਾਂ ਇਸ ਗੱਲ ਦੀ ਆ ਵੀ ਉਹ ਨਾ ਘਰ ਦੱਬ ਲੈਣ, ਕਬਜ਼ਾ ਕਰ ਲੈਣ ਕਿਤੇ, ਫਿਰ ਲੜਾਈ ਨੂੰ ਥਾਂ ਹੋ ਜਾਊਗਾ।
ਉਹ ਕਬਜ਼ਾ ਕਰਨ ਨੂੰ ਕਿੱਡੇ ਕੁ ਬਦਮਾਸ਼ ਆ ਯਾਰ ਉਹ, ਵੀ ਐਂ ਦੱਬ ਲੈਣਗੇ, ਕਿੱਦੇ ਦਾ ਪਿਆ ਹੀ ਸੀ ਥਾਂ ਉੱਥੇ, ਫਿਰ ਤਾਂ ਦੱਬ ਹੀ ਲੈਂਦੇ ਅੱਜ ਨੂੰ ਉਹ।
ਫਿਰ ਗੱਲ ਤਾਂ ਆਇਆ ਨਾ ਵੀ ਹੁਣ ਗੱਲ ਉਹ ਇਸ ਗੱਲ ਦਾ ਉੱਤਾ ਕਰਨ ਲੱਗਿਆ ਵੀ ਘਰ ਸਾਡੇ ਨਾਂ ਕਰਾਓ, ਇਹ ਕਰਾਓ, ਉਹ ਖਾਲੀ ਘਰ ਪਿਆ ਗਾ, ਜੇ ਕੱਲ ਨੂੰ ਉੱਥੇ ਆ ਕੇ ਬਹਿ ਗਏ ਐਵੇਂ ਲੜਾਈ ਨੂੰ ਥਾਂ ਹੋਊਗਾ।
ਉਹ ਨਹੀਂ ਨਹੀਂ, ਆਏ ਮੈਂ ਕਰ ਰੱਖੀ ਆ ਬਸਤੀ ਵਾਲਿਆਂ ਨਾਲ ਗੱਲ, ਲੈ ਚੱਲਾਂਗੇ ਚਾਰ ਜਣੇ ਉੱਥੇ ਯਾਰ, ਐਡੀ ਕੀ ਗੱਲ ਆ।
ਫਿਰ ਗੱਲ ਤਾਂ ਹੀ ਚੱਲਦੇ ਆਂਗੇ। ਹੁਣ ਮਨਪ੍ਰੀਤ ਵੀ ਆ ਗਈ ਘਰੇ, ਜੇ ਰੌਲਾ ਪੈਂਦਾ ਭੈੜਾ ਲੱਗਦਾਗਾ, ਉਧਰ ਉਹਦਾ ਪਿਓ ਬਿਮਾਰ ਆ, ਠੀਕ ਹੈ, ਉਹ ਤਾਂ ਫਿਕਰ ਕਰਦੀ ਸੀਗੀ, ਮੈਂ ਉਹਨੂੰ ਫੋਨ ਤੇ ਦੱਸ ਬੈਠਾ ਵੀ ਐਂ ਕਰਕੇ ਆਹ ਗੱਲ ਚੱਲੀ ਜਾਂਦੀ ਆ ਘਰ ਦੀ, ਉਹਦਾ ਨਾਲ ਦੀ ਨਾਲ ਹੀ ਆ ਗਈ ਉੱਥੇ ਕੰਮ ਵਾਲੀ ਲਵਾ ਕੇ ਆਪਦੇ ਘਰੇ।
ਉਹ ਤੂੰ ਵੀ ਹੱਗੀ ਮੂਤੀ ਸਾਰੀ ਉਹਦੇ ਕੋਲੇ ਕਰ ਦਿੰਨਾ ਪਤੰਦਰਾ, ਤੇਰੇ ਵੀ ਗੂੰ ਨਹੀਂ ਪਚਦਾ।
ਫਿਰ ਹੁਣ ਘਰ ਦੀ ਗੱਲ ਤਾਂ ਚਾਚਾ ਦੱਸਣੀ ਪੈਂਦੀ ਆ ਉਹਨੂੰ, ਹੁਣ ਕਿੰਨਾ ਕੁ ਚਿਰ ਲੁਕੋ ਰੱਖਾਂਗੇ, ਪਤਾ ਤਾਂ ਲੱਗਣਾ ਹੀ ਆ ਉਹਨੂੰ ਇੱਕ ਨਾ ਇੱਕ ਦਿਨ।
ਉਹ ਪਤਾ ਤਾਂ ਲੱਗਣਾ, ਹਰੇਕ ਗੱਲ ਨਹੀਂ ਨੂੰਹ ਧੀ ਕੋਲੇ ਕਰੀਦੀ ਹੁੰਦੀ, ਪੜਦਾ ਵੀ ਹੁੰਦਾ ਕਿਸੇ ਗੱਲ ਦਾ, ਇਹ ਗੱਲਾਂ ਬੰਦਿਆਂ ਵਾਲੀਆਂ ਹੁੰਦੀਆਂ, ਇਹ ਬੁੜੀਆਂ ਨੂੰ ਦੱਸ ਕੇ ਫਿਰ ਉਹ ਕੀ ਕਰ ਦੂਗੀ।
ਉਹ ਕਰ ਤਾਂ ਨਹੀਂ ਸਕਦੀ, ਚੱਲ ਹੁਣ ਘਰੇ ਆ ਗਈ, ਆਪਾਂ ਬਾਹਰ ਦੇ ਕੰਮ ਨਿਬੇੜ ਲਾਂਗੇ। ਮੈਂ ਤਾਂ ਐਂ ਕਹਿਣਾ ਗਾ, ਮੈਂ ਤਾਂ ਅੱਜ ਆਇਆ ਸੀ, ਤੂੰ ਕਹਿੰਦਾ ਬੁੱਧਵਾਰ ਤੇ ਗੱਲ ਛੱਡਤੀ ਪਟਵਾਰੀ ਨੇ।
ਉਹ ਫਿਰ ਹੁਣ ਜੋ ਤਹਿਸੀਲਦਾਰ ਹੀ ਨਹੀਂ ਬਹਿੰਦਾ, ਜੇ ਊਂ ਗੇੜਾ ਦੇ ਕੇ ਆਉਣਾ ਤਾਂ ਦੇ ਆਉਣੇ ਉੱਥੇ ਤਹਿਸੀਲ 'ਚ, ਫਿਰ ਹੋਰ ਤਾਂ ਹੱਲ ਨਹੀਂ ਕੋਈ।
ਊਂ ਤਾਂ ਕੀ ਫਾਇਦਾ ਗਾ,
ਹਾਂ ਉਹ ਚੱਲ ਗਈ ਸੀ ਜਵਾਕੜੀ ਚਾਰ ਦਿਨ ਉੱਥੇ ਲਾ ਲੈਂਦੀ, ਉਹਨੂੰ ਦੱਸ ਕੇ ਸੰਸਾ ਉਹਨੂੰ ਲਾਤਾ, ਉਹ ਭੱਜਿਆ ਹੀ ਲੈ, ਅਗਲਾ ਆਖੂ ਪਤਾ ਨਹੀਂ ਰਹਿਣ ਨਹੀਂ ਦਿੰਦੇ ਚਾਰ ਦਿਨ।
ਚੱਲ ਕੋਈ ਨਾ ਫੇਰ ਜਾ ਵੜੂਗੀ ਉਹ ਤਾਂ, ਐਂ ਹੁਣ ਕੀ ਹੁੰਦਾ, ਆਪਾਂ ਕਿਹੜਾ ਵੀ ਰੋਕਦੇ ਆ ਉਹਨੂੰ। ਮੈਂ ਤੈਨੂੰ ਐਂ ਕਹਿੰਦਾ ਸੀਗਾ ਵੀ ਉੱਥੇ ਤੁਸੀਂ ਗਏ ਸੀਗੇ, ਕੋਈ ਗੱਲ ਰਾਹ ਪਾਈ ਆ ਉਹਨਾਂ ਨੇ ਜਾਂ ਕੀ ਕਹਿੰਦੇ ਸੀਗੇ?
ਉਹ ਯਾਰ ਉਹਨਾਂ ਨੇ ਕਿਹੜੀ ਰਾਹ ਪਾਉਣੀ ਆ, ਉਹ ਤਾਂ ਐਂ ਕਹਿੰਦੇ ਆ ਸਾਡੇ ਨਾਂ ਕਰਾ ਦਿਓ, ਐਂ ਨਾਂ ਕਿਵੇਂ ਕਰਾ ਦਈਏ। ਮੈਂ ਤਾਂ ਤੈਨੂੰ ਐਂ ਕਹਿਣਾ ਕੁੜੀ ਦੇ ਨਾਂ ਕਰਾ ਕੇ ਅਗਲਾ ਵੇਚੇ ਵੱਟੇ ਭਾਵੇਂ ਰੱਖੇ ਆ, ਉਹਨਾਂ ਦੀ ਸਿਰਦਰਦੀ ਹੋ ਜੂ ਹੈਂ, ਪਰ ਇਹ ਜੱਬ ਮੁੱਕੂਗਾ।
ਉਹ ਤਾਂ ਫਿਰ ਆਪਾਂ ਕਰਾਂਗੇ ਹੱਲ, ਤਾਂ ਆਪਾਂ ਆਪਦੀ ਮਰਜ਼ੀ ਨਾਲ ਉੱਤਾ ਕਰਦੇ ਫਿਰਦੇ ਆਂ, ਗੱਲ ਤਾਂ ਉਹਨਾਂ ਦੀ ਆ ਨਾ। ਡਰ ਤਾਂ ਐਂ ਲੱਗਿਆ ਪਿਆ ਵੀ ਕੱਲ ਨੂੰ ਕਿਤੇ ਆਪਾਂ ਨੂੰ ਨਾ ਹਮਕੋ ਤੁਮਕੋ ਕਰ ਦੇਣ ਘੇਰ ਕੇ ਉਹ।
ਉਹ ਨਹੀਂ ਨਹੀਂ, ਐਡੀ ਕਿੱਥੇ ਪਹੁੰਚ ਆ ਉਹਨਾਂ ਦੀ, ਉਹ ਟੇਢਾ ਜਿਹਾ ਜਵਾਕ ਆ ਉਹਨਾਂ ਦਾ ਇੱਕ ਯਾਰ।
ਲਾਲਚ ਨੂੰ ਤਾਂ ਵੀ ਚਾਚਾ ਸਾਰੇ ਕੁਛ ਨਾ ਕੁਛ ਕਰਦੇ ਹੀ ਹੁੰਦੇ ਆ, ਆਪਦਾ ਹੱਥ ਮਾਰਦੇ ਹੈਗੇ ਹੈਂ, ਚਾਹੇ 10 ਲੱਖ ਦਾ ਥਾਂ ਹੀ ਹੈ ਤੇ 10 ਲੱਖ ਵੀ ਕੇਰਾਂ ਬਹੁਤ ਹੁੰਦਾ, ਸਹਾਰਾ ਲੱਗ ਜਾਂਦਾ ਕੇਰਾਂ ਬੰਦੇ ਨੂੰ।
ਓਏ ਐਂ ਤਾਂ ਹੈਗਾ ਖੈਰ, ਕਹਿੰਦੇ ਹੁੰਦੇ ਆ, ਪੁੰਨ ਦੀ ਗਾਂ ਦੇ ਕਿਹਨੇ ਦੰਦ ਦੇਖਿਆ, ਜਿਹੜਾ ਕੋਈ ਮੁਫਤ ਦਾ ਤਾਂ 10 ਰੁਪਈਏ ਤੇ ਆ ਜਾਣ ਉਹ ਨਹੀਂ ਮਾਣ ਹੁੰਦੇ ਯਾਰ।
ਹਾਂ ਫਿਰ ਤਾਂ ਫਿਰ ਹਰੇਕ ਬੰਦਾ ਤਾਂ ਹੀ ਤਾਂ ਹੱਥ ਮਾਰਦਾ ਫਿਰਦਾ ਗਾ, ਤਾਂ ਹੀ ਤਾਂ ਹੁਣ ਆਇਆ ਵੀ ਕਿਤੇ ਮਿਲ ਜੇ। ਮੈਂ ਤਾਂ ਕਮੋ ਤੇ ਹੈਰਾਨ ਆ ਵੀ ਕਦੇ ਆਈ ਨਾ ਗਈ, ਠੀਕ ਆ, ਨਾ ਕਦੇ ਵਰਤੀ ਆ, ਹੁਣ ਕਦੇ ਭੈਣ ਕੋਲੇ ਜਾਂਦੀ ਆ, ਕਦੇ ਆਪਣੇ ਕੋਲੇ ਆਉਂਦੀ ਆ, ਕਦੇ ਫੋਨ ਕਰਦੀ ਆ, ਲੈ ਵੀ ਤੂੰ ਲੈਣਾ ਕੀ।
ਉਹ ਬੁੜੀਆਂ ਹੀ ਘਰ ਪੜਦੀਆਂ ਹੁੰਦੀਆਂ, ਐਵੇਂ ਫਿਰਦੀ ਆ ਮੂਹਰੇ ਲੱਗੀ ਯਾਰ ਉਹ।
ਜਦੋਂ ਟਾਈਮ
ਹੈਂ ਉਹਨੂੰ ਆਇਆ ਵੀ ਐਂ ਥੁੱਕ ਲੁੱਕਣਾ ਹੀ ਘਰ ਮਿਲ ਜੂਗਾ। ਬਾਕੀ ਚੱਲਦੇ ਆ, ਮੈਥੋਂ ਉਹਨਾਂ ਨੂੰ ਪਤਾ ਮੇਰੇ ਹੱਥ ਚੋਟ ਆ।
ਨਹੀਂ, ਮੈਂ ਜਦੋਂ ਤੂੰ ਉੱਥੇ ਗਿਆ ਸੀ ਚਾਚਾ ਹੈਂ, ਤੇ ਉੱਥੇ ਜਾ ਕੇ ਕੀ ਗੱਲ ਚਾਚੇ ਦੂਜੇ ਚਾਚੇ ਨਾਲ ਗੱਲ ਕਰੀ ਕਿ ਕਰੀ ਨਹੀਂ?
ਉਹ ਕੋਈ ਨਹੀਂ ਸੀ ਯਾਰ, ਉਹ ਤਾਂ ਆਪ ਸੀਗੀ ਉਹ ਤੇਰੀ ਚਾਚੀ, ਉਹ ਲੱਗ ਗਈ, ਕਹਿੰਦੀ ਆਓ ਹੁਣ ਵੀ ਮੈਂ ਤੈਨੂੰ ਕਿਹਾ ਸੀ ਵੀ ਉਹ ਆ ਜਾ, ਉੱਦੇ ਮੈਂ ਘਰੇ ਗਈ ਸੀ, ਹੁਣ ਵੀ ਆਈ ਆਏ ਆ।
ਹਾਂ ਹਾਂ
ਉਹ ਫਿਰ ਭੈਣ ਨੇ ਕਹਿਤਾ, ਕਹਿੰਦੀ ਮੈਂ ਰਹਿਣ ਨਹੀਂ ਆਈ, ਮੈਂ ਤੈਨੂੰ ਸੁਣਾਈ ਕਰਨ ਆਈ ਆ ਵੀ ਜੇ ਤੂੰ ਮੇਰੀ ਕੁੜੀ ਕੋਲੇ ਗਈ ਆ ਜਾਂ ਉੱਥੇ ਆਈ ਆ, ਹਿਸਾਬ ਲਾ ਲਈ।
ਹੂੰ ਨਹੀਂ ਫਿਰ ਜੇ ਆਪਾਂ ਚਾਰ ਬੰਦੇ ਲੈ ਜਾ ਕੇ ਉਹ ਬੰਦੇ ਨਾਲ ਬੰਦੇ ਹੀ ਗੱਲ ਕਰ ਲੈਣ, ਠੀਕ ਆ, ਉਹਨਾਂ ਦੀ ਗੱਲ ਹੋਰ ਹੁੰਦੀ ਆ, ਇਹਨਾਂ ਬੁੜੀਆਂ ਦਾ ਦਿਮਾਗ ਗਿੱਚੀ ਪਿੱਛੇ ਹੁੰਦਾ।
ਹੈਂ
ਮੈਂ ਤਾਂ ਐਂ ਕਹਿੰਦਾ ਸੀ ਆਪਾਂ ਉਹਨਾਂ ਜਾ ਕੇ ਗੱਲ ਕਰੀਏ ਚਾਚੇ ਨਾਲ ਵੀ ਤੁਸੀਂ ਚਾਹੁੰਦੇ ਕੀ ਹੋ।
ਉਹ ਯਾਰ ਤੂੰ ਜਵਾਕਾਂ ਵਾਲੀ ਮੱਤ ਵਰਤਦਾ, ਆਪਣੀ ਜਗ੍ਹਾ ਗਈ ਆਪਣੇ ਨਾਂ ਗਈ, ਉਹ ਖਾਲੀ ਪਈ ਆ, ਆਪਾਂ ਨੂੰ ਕੀ ਲੋੜ ਆ ਚਾਰ ਬੰਦਾ ਇਕੱਠ ਕਰਨ ਦੀ ਯਾਰ।
ਹਾਂ
ਜੇ ਉਹਨਾਂ ਦੇ ਨਾਂ ਹੋਵੇ ਆਪਾਂ ਛਡਾਉਣੀ ਹੋਵੇ ਫੇਰ ਤਾਂ ਹੈਗਾ।
ਨਾ ਜਦੋਂ ਪਿੰਡ ਦੇ ਵਿੱਚ ਗੱਲ ਹੋਊਗੀ ਨਾ, ਉਹ ਆਪਦੇ ਆਪ ਹੀ ਆਪਦੀ ਬਦਨਾਮੀ ਤੋਂ ਡਰਨਗੇ, ਠੀਕ ਆ, ਵੀ ਇਹ ਧੱਕੇ ਨਾਲ ਹੀ ਕਬਜ਼ਾ ਕਰਨ ਨੂੰ ਫਿਰਦੇ ਆ। ਚਾਰ ਬੰਦਿਆਂ 'ਚ ਆਪਾਂ ਦੱਸਣ ਜੋਗੇ ਤਾਂ ਹੋਵਾਂਗੇ ਵੀ ਇਹ ਕੀ ਚਾਹੁੰਦੇ ਆ ਬਈ ਸਾਡੇ ਤੋਂ।
ਉਹ ਨਹੀਂ, ਲੰਡੇ ਲੁੱਚਿਆਂ ਦਾ ਕੋਈ ਸੰਗ ਸ਼ਰਮ ਨਹੀਂ ਹੁੰਦੀ, ਕੋਈ ਬਦਨਾਮੀ ਤੋਂ ਨਹੀਂ ਡਰਦੇ ਹੁੰਦੇ ਇਹੋ ਜਿਹੇ, ਐਵੇਂ ਕੋਈ ਪੰਗਾ ਨਹੀਂ ਛੇੜੇ ਦਾ ਅਗਲੇ ਨੂੰ। ਆਪਾਂ ਬਸ ਆਪਦਾ ਕੁੜੀ ਦੇ ਨਾਂ ਕਰਾ ਦਿਆਂਗੇ, ਆਪਣਾ ਸੰਸਾ ਮੁੱਕ ਜੂ।
ਉਹ ਤਾਂ ਠੀਕ ਹੈ, ਮੈਂ ਤੇਰੇ ਕੋਲ ਤਾਂ ਇਹ ਗੱਲ ਕੀਤੀ ਆ ਕਿਉਂਕਿ ਮੈਨੂੰ ਮੰਮੀ ਦੱਸਦੀ ਸੀਗੀ, ਮੰਮੀ ਕਹਿੰਦੀ ਵੀ ਐਂ ਕਰਕੇ ਉਹਦਾ ਸੁਭਾਅ ਹਜੇ ਠੀਕ ਆ, ਉਹ ਨਹੀਂ ਲਾਲਚ ਨੂੰ ਜਾਂਦਾ, ਉਹ ਤਾਂ ਆਪਦੇ ਭਰਾ ਦੀ ਮਿਹਰ ਹੀ ਕਰਦਾ ਸੀਗਾ ਜਦੋਂ ਵੀ ਕਰਦਾ ਸੀ। ਇਹੀ ਥੋੜ੍ਹੀ ਜਿਹੀ ਚੰਦਰੀ ਆਈ ਆ ਜਦੋਂ ਦੀ ਆਈ ਆ।
ਉਹ ਭਰਾ ਦੀ ਮੇਰ ਤਾਂ ਕਿਹੜੀ ਕਰਦਾ ਸੀ ਉਦੋਂ, ਉਹਨੇ ਕਿੰਨੇ ਕੁ ਰੁਪਈਏ ਦੇ ਤੇ ਬਿਮਾਰੀ ਵੇਲੇ ਹੈਂ, ਉਦੋਂ ਜ਼ਮੀਨ ਹੀ ਨਾ ਵਿਕਦੀ, ਚਾਰ ਰੋੜੇ ਰਹਿ ਜਾਂਦੀ। ਜੇ ਇੰਨੇ ਵਾਲੇ ਹੀ ਹੁੰਦੇ ਹੈਂ, ਨਾਲੇ ਤਾਂ ਚੱਲ ਬਾਹੀ ਬੀਜੀ ਜਾਂਦੇ, ਚੱਲ ਰੋਟੀਆਂ ਹੀ ਸੀ ਚਾਰ ਇਹਨੂੰ ਦੇ ਦਿੰਦੇ, ਜੇ 2-4 ਲੱਖ ਰੁਪਈਆ ਉਹ ਤੇ ਲਾਉਂਦੇ, ਖਬਰਾਂ ਉਹਦੀ ਜਾਨ ਬਚ ਜਾਂਦੀ ਹੈਂ, ਨਾਲੇ ਲੋਕ ਸਲਾਉਂਦੇ।
ਹੁਣ ਕੀ ਕਰੀਏ ਚਾਚਾ, ਸਮਝ ਹੀ ਨਹੀਂ ਆਉਂਦੀ ਹੈ, ਬੈਠਾ ਆਹੀ ਕੁਝ ਸੋਚੀ ਜਾਂਦਾ ਵੀ ਚੱਲੂਗਾ ਬਣੂਗਾ ਕੰਮ ਕਿਵੇਂ ਇਹ।
ਉਹ ਚੱਲ ਕੋਈ ਨਹੀਂ ਕਰਾਂਗੇ ਰਾਏ ਮਸ਼ਵਰਾ, ਕੋਈ ਨਹੀਂ ਮੈਂ ਭੈਣ ਕੋਲੇ ਆਊਂਗਾ ਹੈਂ।
ਹਾਂ
ਉਹ ਤੇਰੀ ਨਾਨੀ ਆਈ ਵੀ ਆ ਯਾਰ, ਉਹਦੀ ਤੇਰੀ ਚਾਚੀ ਦੀ ਮਾਂ ਆਈ ਬੈਠੀ ਆ, ਉਹ ਤਾਂ ਕਰਕੇ ਫਿਰ ਮੈਂ ਤਾਂ ਇੱਧਰ ਟਲ ਕੇ ਜਾ ਕੇ ਪੈ ਗਿਆ, ਮੈਂ ਕਿਹਾ ਕਾਹਨੂੰ ਰਿਸ਼ਤੇਦਾਰਾਂ ਸਾਹਮਣੇ ਪਰਦੇ ਚੱਕਣੇ ਆ ਸਾਰੇ।
ਅੱਛਾ ਚੱਲ ਆਪਾਂ ਤਾਂ ਕੀ ਗੱਲ ਕਰਨੀ ਆ, ਮੈਂ ਤਾਂ ਆਪ ਤੇਰੇ ਕੋਲ ਪਹਿਲਾਂ ਫੋਨ ਕਰਦਾ ਸੀ ਤੈਨੂੰ, ਚੱਲ ਤੂੰ ਇੱਥੇ ਬੈਠਾ ਮਿਲ ਗਿਆ ਮੈਨੂੰ, ਤੇ ਮੈਂ ਕਿਹਾ ਚੱਲ ਪੁੱਛ ਲੈਣਾ ਹੁਣ ਕੀ ਬਣਦਾ।
ਉਹ ਮੈਂ ਤਾਂ ਧੁੱਪ ਜੀ 'ਚ ਪੈ ਗਿਆ ਇੱਥੇ ਆ ਕੇ ਯਾਰ, ਹੁਣ ਬੁੜੀਆਂ 'ਚ ਪਏ ਕਿਹੜਾ ਸੋਹਣੇ ਲੱਗਦੇ ਆ।
ਚੱਲ ਠੀਕ ਆ ਫਿਰ ਚਾਚਾ, ਜੇ ਬਣੀ ਗੱਲ ਤਾਂ ਕੋਈ ਮੈਨੂੰ ਦੱਸ ਦੀ, ਮੈਂ ਆ ਜਾਊਂਗਾ।
ਹਾਂ
ਮੈਂ ਤਾਂ ਆਪ ਘਰੇ।
ਚੱਲ ਹੁਣ ਆਪਾਂ ਤਾਂ ਬੁੱਧਵਾਰ ਨੂੰ ਚੱਲ ਕੇ ਆਵਾਂਗੇ, ਕੋਈ ਨਹੀਂ। ਗੱਲ ਤਾਂ ਹੋਈ ਵੀ ਆ, ਕਾਗਜ਼ ਪੱਤਰ ਉਹਨੂੰ ਕਹਿ ਤਾ ਸੀ ਮੈਂ ਕਰਾ ਦੂ ਤਿਆਰ, ਉਹ ਕੁੜੀ ਨੂੰ ਸੱਦ ਕੇ ਤੇ ਉੱਥੇ ਫੋਟੋ ਕਰਾ ਦਿਆਂਗੇ, ਰਜਿਸਟਰੀ ਉਹਦੇ ਨਾਂ ਹੋ ਜੂਗੀ।
ਹਾਂ ਚੱਲ ਮੈਂ ਕਰਦਾ ਪਹਿਲਾਂ ਅੱਜ ਭੈਣ ਨੂੰ ਫੋਨ ਕਰਦਾ ਵੀ 2-4 ਦਿਨਾਂ ਤੱਕ ਵਿਹਲੀ ਰਹੀਂ ਹੈ, ਬਸ ਫਿਰ ਬੁੱਧਵਾਰ ਨੂੰ ਹੀ ਕਰਾ ਦਾਂਗੇ ਆਪਾਂ ਕੰਮ ਕੜਾਈ ਦਾ ਸਾਰਾ।
ਅੱਛਾ ਆਹੋ ਆਹੋ ਕਰਾ ਦਿਆਂਗੇ। ਤੇ ਉਹ ਤੇਰੀ ਮਾਂ ਦਾ ਪੈਰ ਜਾ ਠੀਕ ਆ?
ਠੀਕ ਆ, ਤੇ ਉਹ ਮਨਪ੍ਰੀਤ ਆ ਗਈ ਸੀ, ਮਾੜਾ ਜਿਹਾ ਲੈ ਆਈ ਪਤਾ ਆ ਜੀ
ਚੱਲ ਕੋਈ ਨਹੀਂ ਮੈਂ ਜਾ ਆਊਂ, ਮਾਰਿਆ ਆਊਂ ਗੇੜਾ, ਨਾਲੇ ਪੁੱਛ ਆਊਂ ਵੀ ਭਾਈ ਪਿਓ ਕਿਵੇਂ ਆ ਤੇਰਾ।
ਹਨਾ। ਹਾਂ ਤੇ ਨਾਲੇ ਉਹ ਨਾਨੀ ਨੂੰ ਮਿਲਾ ਲਿਆ ਉਧਰ।
ਹਾਂ ਚੱਲ ਕੋਈ ਨਹੀਂ, ਉਧਰ ਹੀ ਆ ਜਾਂਗੇ ਫਿਰ ਅਸੀਂ।
ਹੋਰ ਆ ਜਾਓ ਫਿਰ ਚਾਚਾ। ਚੰਗਾ ਠੀਕ ਹੈ ਚੰਗਾ।
ਹਾਂ ਕੋਈ ਨਹੀਂ, ਚੰਗਾ ਚੱਲ ਕੋਈ ਨਹੀਂ, ਐਵੇਂ ਨਾ ਸੰਸਾ ਮੰਨੀ ਜਾਇਆ ਕਰ, ਨਾਲੇ ਬਚਤ ਰੱਖਿਆ ਕਰ ਆਪਦੀ, ਲੰਘਦਾ ਟੱਪਦਾ ਕੋਈ ਹਨੇਰੇ ਸਵੇਰੇ ਤੁਰਿਆ ਫਿਰਦਾ ਐਵੇਂ ਕੁੱਤਿਆਂ ਨੂੰ ਹਰਲ ਹਰਲ ਕਰਦਾ।
ਨਹੀਂ ਹੁਣ ਤਾਂ ਨਹੀਂ ਜਾਂਦਾ ਚਾਚਾ ਕਿਸੇ ਪਾਸੇ, ਪਹਿਲਾਂ ਹੀ ਹੁੰਦਾ ਸੀ, ਪਹਿਲਾਂ ਵਗ ਜਾਂਦਾ ਸੀਗਾ।
ਨਾਲੇ ਹੋਰ ਗੱਲ ਸੁਣ ਲੈ ਮੇਰੀ, ਜੇ ਪਿੱਗ ਪੁੱਗ ਲਾਉਣਾ ਹੁੰਦਾ ਉਹਦਾ ਘਰੇ ਬਹਿ ਕੇ ਲਾ ਲਿਆ ਕਰ, ਐਵੇਂ ਉੱਥੇ ਅੱਡੇ ਜਿਹੇ ਤੇ ਬੈਠਾ ਰਹਿਣਾ, ਕੋਈ ਸਿਰ 'ਚ ਮਾਰੂ ਸੋਟਾ।
ਹਾਂ ਉਹ ਨਹੀਂ ਪਹਿਲਾਂ ਸੀਗਾ, ਚੱਲ 4-5 ਲਿਹਾਜੀ ਸੀਗੇ ਉਹਨਾਂ ਨਾਲ ਜਾ ਵੜਦਾ ਸੀ। ਹੁਣ ਤਾਂ ਜਦੋਂ ਦਾ ਵਿਆਹ ਜਾ ਹੋਇਆ ਸੁਧਰਿਆ, ਇੱਕ ਮਨਪ੍ਰੀਤ ਨੇ ਸਹੁੰ ਜੀ ਪਾ ਰੱਖੀ ਆ, ਤਾਂ ਕਰਕੇ ਨਹੀਂ ਪੀਂਦਾ ਹੁਣ।
ਨਾ ਸਹੁੰ ਦਾ ਮਨਪ੍ਰੀਤ ਨੇ ਕੀ ਪਾਈ ਆ, ਤੇਰੀ ਪਵਾਈ ਹੋਊਗੀ।
ਉਹ 4 ਦਿਨ ਪੇਕੇ ਗਈ ਸੀ ਉਹ, ਤਾਂ ਕਰਕੇ ਮੈਂ ਕਿਹਾ ਚੱਲ ਹੁਣ ਲਾ ਲੈਂਦੇ ਆ।
ਹੁਣ ਆ ਗਈ, ਹੁਣ ਫੇਰ ਬੰਦ ਆ ਆਪਣਾ ਤਾਂ ਕੰਮ।
ਚੱਲ ਕੋਈ ਨਹੀਂ, ਨਹੀਂ ਮੇਰੇ ਕੋਲੇ ਆ ਜਾ ਕਰ, ਇੱਧਰ ਮੈਂ ਬਣਾਈ ਆ ਵਧੀਆ, ਇੱਧਰੋਂ ਲਾ ਜਾ ਕਰ ਦੋ ਘੁੱਟਾਂ। ਮੈਂ ਐਂ ਕਹਣਾ ਚੌਂਕ 'ਚ ਨਾ ਬੈਠੀ ਜਾ ਕੇ, ਅਗਲੇ ਦਾ ਪਤਾ ਨਹੀਂ ਹੁੰਦਾ, ਕੋਈ ਚਾਰ ਲਗਾੜਿਆਂ ਨੂੰ ਭੇਜ ਦੇ ਹੋਰ ਸਿਰ ਖੋਲ ਦੇਣਾ।
ਕੋਈ ਨਾ ਚਾਚਾ, ਧਿਆਨ ਹੀ ਆ ਮੇਰਾ। ਬਾਕੀ ਤੂੰ ਗੱਲ ਕਰੀ ਚੰਗਾ ਇੱਕ ਵਾਰੀ, ਕੀ ਬਣਦੀ ਆ ਫਿਰ ਮੈਨੂੰ ਦੱਸੀ।
ਚੱਲ ਕੋਈ ਨਹੀਂ,
ਤੇ ਬਸ ਕਿਹਨਾਂ ਆਪਾਂ ਉਹ ਥਾਂ ਜਿਹਦਾ ਜੱਬ ਨਵੇੜ ਦਈਏ, ਫਿਰ ਤਾਂ ਆਪਾਂ ਨੂੰ ਫਿਕਰ ਹੀ ਨਹੀਂ ਕੋਈ।
ਬਾਕੀ ਮੈਂ ਉਹਨਾਂ ਦੇ ਉਹਦੇ ਨਾਲ ਸਰਪੰਚ ਨਾਲ ਗੱਲ ਕਰਿਆ ਪਿੰਡ ਦੇ ਨਾਲ, ਤਲਾਹ ਦੇ ਆਊਂ ਵੀ ਭਾਈ ਜੇ ਕੋਈ 19 21 ਹੋ ਗਈ ਅਸੀਂ ਇਹਨਾਂ ਦਾ ਨਾਂ ਧਰਾਂਗੇ।
ਹਾਂ, ਜੇ ਮੈਨੂੰ ਵੀ ਨਾਲ ਲੈ ਕੇ ਜਾਣਾ ਹੋਇਆ ਕਿ ਪਤਾ ਲੱਗਦਾ ਰਹਿੰਦਾ ਨਾ ਬੰਦਾ ਕੀ ਬੋਲਦਾ ਹੈ, ਮੂੰਹ ਸੁੰਘਾ ਚੰਗਾ ਹੁੰਦਾ।
ਆਹੋ ਚੱਲ ਹਾਂ ਕਰੀ ਫਿਰ ਆਪਾਂ ਚੱਲ ਵੜਾਂਗੇ, ਗੱਡੀ ਲੈ ਚੱਲਾਂਗੇ।
ਚੱਲ ਠੀਕ ਆ ਚਾਚਾ, ਚੱਲ ਆ ਜਾਓ, ਮਾਰਿਓ ਗੇੜਾ ਚੰਗਾ।
ਹੈਂ ਠੀਕ ਆ, ਚੱਲ ਕੋਈ ਨਹੀਂ, ਚੰਗਾ ਚੰਗਾ ਹੁਣੇ ਆ ਜਾਂਗੇ, ਕੋਈ ਨਹੀਂ ਉਧਰ ਮਾਰ ਲਾਂਗੇ।
ਠੀਕ ਆ।
ਨਾਲੇ ਮੇਰਾ ਸਾਲਾ ਡਰਦਾ ਇਹ ਵੀ ਜਵਾਕ ਜਾ ਊਂ ਹੀ ਖਾ ਖਾ ਐਡੀ ਦੇਹ ਕਰੀ ਬੈਠਾ। ਗੱਲ ਕਰ ਜੋ ਚਾਰ ਬੰਦਿਆਂ ਮੂਹਰੇ ਇਕੱਲੇ ਦਾ ਫਾਉ ਵੀ ਨਹੀਂ ਪੈਂਦਾ। ਚੱਲ ਦੇਖਦੇ ਆ ਕੀ ਬਣਦਾ, ਕਿਰਾਂ ਬੁੱਧਵਾਰ ਨੂੰ ਪਤਾ ਲੱਗੂ ਹੁਣ ਤਾਂ।
ਕਲੂਟਾ ਹੀ ਹੋ ਗਿਆ ਕੰਮ, ਬੇਬੇ ਮਗਰ ਲੱਗ ਕੇ ਪੰਗਾ ਲੈ ਲਿਆ। ਪਤਾ ਨਹੀਂ ਪਹੁੰਚੀ ਆ ਕਿ ਨਹੀਂ ਪਹੁੰਚੀ, ਨਾ ਕੋਈ ਫੋਨ ਨਾ ਕੋਈ ਮੈਸੇਜ ਆਇਆ। ਆਹ ਕਬਾੜ ਵੀ ਨਹੀਂ ਚੱਲਦਾ, ਨਹੀਂ ਇਹ 'ਤੇ ਜਾ ਕੇ ਦੇਖ ਦੁਖੀ ਹੁੰਦੇ ਆਸੇ ਪਾਸੇ, ਕੀ ਪਤਾ ਕਿੱਥੇ ਬੈਠੀ ਹੋਊ, ਖੁੱਡੇ 'ਚ ਵੜੀ ਕਿਸੇ ਦੇ ਘਰੇ ਤਾਂ ਗਈ ਨਹੀਂ ਹਜੇ। ਤਾਂ ਟੇਢਾ ਹੋ ਗਿਆ ਕੰਮ, ਥਾਣੀ ਦਰਬਾਰੀ ਵੀ ਖਿੱਚਣਗੇ ਯਾਰ। ਕੀ ਕਰਕੇ ਹੁਣ ਮਸਲਾ ਹੱਲ, ਕੁਛ ਸੁੱਝਦਾ ਵੀ ਨਹੀਂ ਇਕੱਲੇ ਨੂੰ। ਇੱਕ ਬੇਬੇ ਦਾ ਨਹੀਂ ਪਤਾ ਸਵੇਰ ਦੀ ਪਤਾ ਨਹੀਂ ਕਿੱਧਰ ਗਈ ਆ, ਭੁੱਖੇ ਮਰੇ ਪਏ ਆ ਜਮਾਂ, ਠੰਡ ਦਾ ਟਾਈਮ ਆ ਉੱਤੋਂ। ਚੱਲ ਯਾਰ ਦੇਖਦੇ ਆ, ਲੈਂਦੇ ਆ ਪਤਾ ਕੋਈ।
ਚੱਲ ਪਰਮਾਤਮਾ ਅੱਗੇ ਅਰਦਾਸ ਕਰਦੀ ਐ ਵੀ ਉਹ ਘਰ ਬਸ ਹੁਣ ਹਰਪ੍ਰੀਤ ਦੇ ਨਾਂ ਹੀ ਲੱਗ ਜੇ, ਸਾਡਾ ਹੀ ਹੋ ਜੇ। ਵਧੀਆ ਖਹਿੜਾ ਛੁੱਟੂ ਉਹਨਾਂ ਤੇ ਜਿਹੜੇ ਚਾਚੀ ਪੂਛ ਮਾਰਦੀ ਫਿਰਦੀ ਐ।
ਕਿੱਧਰੋਂ ਆਈ ਆ ਬੇਬੇ?
ਮੈਂ ਪੁੱਤ ਮੈਂ ਤਾਂ ਗੁਰੂ ਘਰ ਗਈ ਸੀ।
ਓਏ ਤੂੰ ਤਾਂ ਗੁਰੂ ਘਰ ਜਾ ਵੜੀ, ਰੋਟੀ ਰੂਟੀ ਤਾਂ ਬਣਾ ਦਿਆ ਕਰ, ਗੁਰੂ ਘਰ ਬਾਅਦ ਚ ਜਾ ਵੜਿਆ ਕਰ।
ਵੀ ਕੋਈ ਬਾਅਦ ਚ ਕਿਵੇਂ ਜਾਵਾਂ, ਸੁੱਖ ਮੰਗ ਕੇ ਆਈ ਆਂ ਬਾਬੇ ਕੋਲੋਂ ਵੀ ਉਹ ਘਰ ਹਰਪ੍ਰੀਤ ਦੇ ਨਾਂ ਹੀ ਲਵਾ ਦੇਣਾ।
ਚਲ ਉਹ ਤਾਂ ਵਧੀਆ ਕੀਤਾ ਤੂੰ ਸੁੱਖ ਤਾਂ ਮੰਗ ਲਈ। ਹਰਪ੍ਰੀਤ ਦਾ ਕੋਈ ਆਰ ਸਾਰ ਪਤਾ ਲੱਗਿਆ ਕੋਈ? ਮੁੜ ਕੇ ਫੋਨ ਫਾਨ ਤਾਂ ਮੈਨੂੰ ਤਾਂ ਕੀਤਾ ਨਹੀਂ।
ਲੈ ਉਹਦਾ ਕੀ ਪਤਾ ਲੱਗਣਾ, ਆਪਦੇ ਪੇਕਿਆਂ ਦੀ ਗਈ ਹੋਣੀ, ਹੋਰ ਉਹਨੇ ਕਿੱਥੇ ਜਾਣਾ।
ਉਹ ਫਿਰ ਪੇਕੇ ਵੀ ਫੋਨ ਕਰਕੇ ਤਾਂ ਦੱਸਦੀ ਵੀ ਪਹੁੰਚ ਗਈ, ਕੀ ਰੌਲਾ ਵੀ ਚੱਕਰ ਹੋ ਗਿਆ ਭਜਾਤੀ।
ਵੇ ਲੈ ਕੀ ਰੌਲਾ ਹੋਣਾ, ਉਹ ਤੈਨੂੰ ਕੀ ਪਤਾ, ਪੂਰੇ ਚੰਟ ਨੇ ਉਹ, ਜਾਣ ਕੇ ਨਹੀਂ ਫੋਨ ਕੀਤਾ ਉਹਨਾਂ ਨੇ।
ਹੂੰ ਹੂੰ ਆਪਣਾ ਤਾਂ ਕੀ ਲੈ ਜਾਣਗੇ, ਜਾਣ ਕੇ ਨਹੀਂ ਕੀਤਾ, ਉਹਦੇ ਨੂੰ ਘਰੇ ਵੀ ਨਹੀਂ ਬਹਾ ਕੇ ਰੱਖ ਸਕਦੇ ਫਿਰ ਉਹ ਲੁੱਟਦਾ ਉਹ।
ਹੁਣ ਇੱਕ ਗੱਲ ਤਾਂ ਕਰਨਗੇ ਆਪਾਂ ਨੂੰ, ਜਾਂ ਤਾਂ ਘਰੇ ਬਿਠਾਉਣਗੇ ਤੇ ਜਾਂ ਕਹਿਣਗੇ ਵੀ ਭਾਈ ਅਸੀਂ ਘਰ ਨਾ ਲਵਾਉਂਦੇ ਆ।
ਹੂੰ ਹੂੰ ਹੋ ਜੂ ਫਾਈਨਲ ਹੁਣ ਇੱਕ ਗੱਲ ਤੇ?
ਤੇ ਹੋਊਗਾ ਹੀ, ਜਦੋਂ ਉਹਨਾਂ ਦੀ ਧੀ ਉਹਨਾਂ ਦੇ ਬਾਹਰ ਚ ਵਾਗੀ, ਕੌਣ ਬਿਠਾਊਗਾ ਆਪਦੀ ਧੀ ਨੂੰ? ਕੋਈ ਬਿਠਾਉਂਦਾ ਆਪਦੇ ਘਰੇ?
ਚੱਲ ਦੇਨੇ ਆ ਲੈਨੇ ਆ ਪਤਾ ਫਿਰ। ਚੱਲ ਰੋਟੀ ਰੂਟੀ ਬਣਾ ਲਾ ਫਿਰ, ਖਾ ਲਗੇ ਟੁਕੜਾ ਕੋਈ।
ਹਾਂ ਬਣਾਉਣੀ ਆ ਮੈਂ ਰੋਟੀ, ਤੇ ਰੋਟੀ ਖਾ ਕੇ ਹੀ ਵਗ ਜੀ ਤੂੰ।
ਬਾ ਬਣਾ ਰੋਟੀ, ਕੋਈ ਨਹੀਂ ਇੱਥੇ ਮੈਂ ਬੈਠਾ।
ਕਿ ਤੇਰੇ ਕੋਲ ਫੋਨ ਆਇਆ ਸੀ ਕਿਸੇ ਦਾ?
ਨਾ ਮੇਰੇ ਕੋਲ ਤਾਂ ਕਿਹਦਾ ਫੋਨ ਆਉਣਾ, ਮੈਂ ਤਾਂ ਇੱਥੇ ਬਾਹਰੋਂ ਹੀ ਗੇੜਾ ਦੇਣ ਆਉਂਦਾ ਸੀ, ਤੈਨੂੰ ਦੇਖਣ ਆਉਂਦਾ ਸੀ, ਮੈਂ ਦੇਣਾ ਕਿੱਧਰ ਗਈ ਆ। ਮੈਂ ਤਾਂ ਬੇਬੇ ਤੈਨੂੰ ਐਂ ਕਹਿੰਦਾ ਸੀ ਵੀ ਕਿਤੇ ਊਂ ਨਾ ਥਾਣੀ ਦਰਬਾਰੀ ਚੜ੍ਹਨਾ ਪੈ ਜਾਊ, ਤਾਂ ਫਿਰ ਜਾਣਦੇ ਆ ਸਾਰੇ ਮੁਲਾਜ਼ਮ, ਐਡੀ ਨਹੀਂ ਗੱਲ ਕੋਈ, ਫੇਰ ਵੀ ਬੇਇੱਜ਼ਤੀ ਵਾਲੀ ਗੱਲ ਤਾਂ ਹੋਈ ਜਾਂਦੀ ਆ।
ਤੂੰ ਕਮਲਾ ਹੋਇਆ, ਐ ਕਿਵੇਂ ਵਗ ਜਾਣਗੇ ਥਾਣੇ? ਉਹਨਾਂ ਨੇ ਆਪਦੀ ਧੀ ਦਾ ਘਰ ਪੱਟਣਾ, ਮਾੜਾ ਮੋਟਾ ਸੋਚ ਤੂੰ।
ਉਹ ਉਹਨੇ ਚਾਰ ਜਾ ਕੇ ਮਸਾਲਾ ਲਾ ਕੇ ਹੋਰ ਦੱਸੀਆਂ ਹੋਣਗੀਆਂ, ਮੂਹਰਲਾ ਬੰਦਾ ਭੜਕ ਜਾਂਦਾ ਵੀ ਸਾਡੀ ਕੁੜੀ ਨਾਲ ਪਤਾ ਨਹੀਂ ਕੀ ਕੀ ਕੀਤਾ ਹੋਊ।
ਜੇ ਚਾਰ ਜਾ ਕੇ ਦੱਸੀਆਂ ਹੋਣਗੀਆਂ ਨਾ, ਕੁਛ ਨਹੀਂ ਹੁੰਦਾ, ਇੱਕ ਵਾਰ ਤਾਂ ਉਹ ਆਪਣੇ ਨਾਲ ਗੱਲ ਕਰਨਗੇ।
ਸਿੱਧਾ ਥਾਣੇ ਨਹੀਂ ਜਾਂਦੇ।
ਚੱਲ ਦੇਖੀ ਜੂ, ਹੁਣ ਤਾਂ ਗਲ ਪਿਆ ਢੋਲ ਵਜਾਉਣੀ ਪਊ, ਹੱਲ ਹੀ ਨਹੀਂ ਕੋਈ ਜਦੋਂ।
ਨਾਲੇ ਤੂੰ ਆ ਮਿੰਨ ਮਿੰਨ ਜੇ ਨਾ ਕਰੀ, ਜੇ ਕੋਈ ਗੱਲ ਕਰਨਗੇ ਪੂਰਾ ਰੋਬ ਨਾਲ ਬੋਲੀ ਉਹਨਾਂ ਸਾਹਮਣੇ।
ਨਹੀਂ ਨਹੀਂ ਬੇਬੇ, ਮੈਥੋਂ ਤਾਂ ਚੱਲਦੇ ਆ ਉਹ, ਉਹਨਾਂ ਨੂੰ ਪਤਾ ਹੈਗਾ ਪ੍ਰਾਹੁਣੇ ਦਾ ਸੁਭਾਅ ਕਿਵੇਂ ਆ, ਮੈਂ ਤਾਂ ਮਿੰਟ 'ਚ ਦੇ ਦੂੰ ਚੂਰਨ।
ਵੇ ਉਹ ਤਾਂ ਗੱਲ ਠੀਕ ਹੈ, ਪਰ ਕਹਿੰਦੇ ਹੁੰਦੇ ਭਰਾ ਨੂੰ ਤਾਂ ਗੁੱਸਾ ਆਉਂਦਾ ਭੈਣ ਦੀ ਗੱਲ, ਕਿਤੇ ਲਾਡੀ ਨਾ ਜਾਦੇ ਕਿਤੇ ਤਿੰਨ ਪੰਜ ਕਰੇ।
ਨਾ ਨਾ ਖੜਾ ਦੂੰਗਾ ਮੈਂ, ਨੰਗੂ ਠਾਰ ਦੂੰ, ਕੋਈ ਚੱਕਰ ਵਾਲੀ ਗੱਲ ਨਹੀਂ, ਘਬਰਾ ਨਾ ਤੂੰ। ਤੇ ਚੱਲ ਕਰ ਲੈ ਕੰਮ ਧੰਦਾ ਕੋਈ, ਹੁਣ ਗੇਟ 'ਚ ਖੜੇ ਆ ਇੱਥੇ ਚਾਰ ਭਾਈ ਹੋਰ ਦਿੰਦੇ ਆਸੇ ਪਾਸੇ ਤਮਾਸ਼ਾ ਦਿੰਦੇ ਆ ਲੋਕ।
ਵੇ ਕੋਈ ਨਾ, ਲੋਕ ਤਾਂ ਤਮਾਸ਼ਾ ਦੇ ਲੋਕਾਂ ਦੇ ਕਿਹੜਾ ਹੁੰਦਾ ਨਹੀਂ, ਆਪਣੇ ਕੀ ਲਹਿਦਾ ਹੀ ਹੋਇਆ। ਤੂੰ ਹੀ ਨਾ ਲੋਕਾਂ ਦੀ ਫਿਕਰ ਕਰਿਆ ਕਰ, ਫਿਰ ਕੀ ਹੋ ਗਿਆ, ਸਭ ਦੀਆਂ ਹੀ ਨੂੰਹਾਂ ਜਾਂਦੀਆਂ, ਆਪਣੇ ਕੀ ਲਹਿਦਾ ਗਈ ਐ।
ਉਹ ਐਂ ਤਾਂ ਹੈ ਊਂ ਜਾਂਦੀਆਂ ਨੂੰਹਾਂ ਤਾਂ ਆਪਾਂ ਧੱਕੇ ਮਾਰ ਕੇ ਕੱਢੀ ਆ, ਉਹ ਲੋਟ ਫਰਕ ਵੀ ਹੁੰਦਾ, ਦਿਨ ਰਾਤ ਦਾ ਫਰਕ ਆ ਗੱਲ ਦਾ ਇਹਦਾ।
ਹਾਂ ਵੇ ਲੋਕਾਂ ਨੂੰ ਤਾਂ ਨਹੀਂ ਪਤਾ ਵੀ ਆਪਾਂ ਧੱਕੇ ਮਾਰ ਕੇ ਕੱਢੀ ਐ, ਤੂੰ ਸੁਣਾਵੇਂਗਾ ਲੋਕਾਂ ਨੂੰ ਐ ਗੱਲ, ਇੰਨੀ ਗੱਲ ਕਹਿ ਕੇ।
ਅਗਲੇ ਨੂੰ ਪਤਾ ਲੱਗੇ ਹੀ ਖੜਾ ਵੀ ਲਾਲਚ ਦੇ ਮਾਰੇ ਨੇ ਭਜਾਈ ਆ ਨੂੰ ਵਿੱਚੇ।
ਕੋਈ ਨਾ, ਲਾਲਚ ਆਪਾਂ ਕਿਹੜਾ ਉਹਨਾਂ ਦਾ ਮੰਗਦੇ ਆ, ਆਪਾਂ ਉਹਦਾ ਹੱਕ ਮੰਗਦੇ ਆ।
ਉਹ ਚੱਲ ਬੇਬੇ, ਉਹ ਤਾਂ ਆਪਣੇ ਕੋਲੇ ਤੋੜਾ ਵੀ ਨਹੀਂ, ਬਾਕੀ ਚੱਲ ਦੇਖਾਂਗੇ ਜੇ ਕੋਈ ਸਰ ਆਪਣਾ ਫੋਨ ਫਾਨ ਆਇਆ ਤਾਂ ਕਰ ਲਾਂਗੇ ਗੱਲਬਾਤ। ਤੂੰ ਐਵੇਂ ਨਾ ਘਬਰਾਈ, ਚੱਲ ਕੋਈ ਗੱਲ ਨਹੀਂ, ਦੇਖੂੰ ਮੈਂ ਆਪੇ ਹੈਗਾ, ਟੈਨਸ਼ਨ ਨਾ ਲੈ।
ਚੱਲ ਮੈਂ ਨਹੀਂ ਘਬਰਾਉਂਦੀ, ਚੰਗਾ ਫਿਰ।
ਠੀਕ ਆ, ਚੱਲ ਬਣਾ ਰੋਟੀ ਰੂਟੀ ਤੂੰ, ਆਉਣਾ ਮੈਂ ਇੱਥੇ ਗੇਟ 'ਚ ਹੀ ਆ 10 ਮਿੰਟ, ਸੱਪ ਵਾਲੀ ਗੇਮ ਖੇਡਦਾ।
ਹਾਂ ਚੰਗਾ।
ਦੇਖੀ 4 ਦਿਨ ਘਰੋਂ ਨਾ ਵਗ ਜਾਓ, ਜਿਹੜੀਆਂ ਚੀਜ਼ਾਂ ਜਿੱਥੇ ਪਈਆਂ ਹੁੰਦੀਆਂ ਉੱਥੇ ਤਾਂ ਹਿੱਲਣੀਆਂ ਹੀ ਹੁੰਦੀਆਂ। ਮੈਨੂੰ ਤਾਂ ਨਾਲੇ ਵੈਸੇ ਵੀ ਨਹੀਂ ਆਈ ਪਸੰਦ ਗਾ ਵੀ ਖਲਾਰਾ ਖਿਲਰਿਆ ਰਹੇ। ਕੀ ਕੀਤਾ ਪਿਆ ਵੇਖੀ।
ਕੀ ਕਰੀਏ ਨੀ ਮਨਪ੍ਰੀਤ?
ਕਰਨਾ ਕੀ ਆਕਾਸ਼, ਆ ਖਲਾਰਾ ਚੱਕੀ ਜਾਨੀ ਆ ਜਿਹੜਾ ਤੁਸੀਂ ਪਾ ਕੇ ਰੱਖਿਆ।
ਖਲਾਰਾ ਤਾਂ ਹੁਣ ਪੈਂਦਾ ਹੀ ਆ, ਘਰੇ ਕੌਣ ਸੀਗਾ ਕੰਮ ਕਰਨ ਵਾਲਾ, ਤੈਨੂੰ ਪਤਾ ਤਾਂ ਹੈ।
ਜੇ ਭੂਆ ਤੋਂ ਨਹੀਂ ਹੁੰਦਾ, ਭੂਆ ਚ ਰੋਟੀ ਟੁੱਕ ਦਾ ਕਰ ਲੈਂਦੇ ਇੰਨਾ ਬਹੁਤ, ਤੁਸੀਂ ਤਾਂ ਕਰ ਸਕਦੇ ਹੋ। ਆ ਕਮਰੇ ਦਾ ਖਲਾਰਾ ਤਾਂ ਚੱਕ ਲੈਂਦੇ।
ਚੱਲ ਕੋਈ ਨਾ, ਬਾਹਲਾ ਤਾਂ ਨਹੀਂ ਸੀਗਾ, ਥੋੜਾ ਬਹੁਤਾ ਮੈਂ ਚੱਕ ਗਿਆ ਸੀਗਾ, ਥੋੜਾ ਬਹੁਤਾ ਰਹਿ ਗਿਆ, ਉਹ ਤੂੰ ਕਰਤਾ ਆ ਕੇ, ਬਸ ਬਹੁਤ ਆ।
ਨਾਲੇ ਗਏ ਕਿੱਥੇ ਸੀ ਹੁਣ ਤੁਸੀਂ?
ਕੰਮ ਗਿਆ ਸੀਗਾ।
ਆਏ ਜੇ ਮੂੰਹ ਤੋਂ ਬਣਾਇਆ?
ਕੁਛ ਨਹੀਂ ਬਣਿਆ ਨਹੀਂ ਕੰਮ, ਬੁੱਧਵਾਰ ਤੇ ਡਿੱਗ ਗਈ ਗੱਲ ਯਾਰ, ਮੈਨੂੰ ਤਾਂ ਐ ਸੀਗਾ ਵੀ ਹੁਣੇ ਹੋ ਜਾਊਗਾ।
ਕੰਮ ਪਿੱਛੇ ਨਹੀਂ, ਮੈਨੂੰ ਤਾਂ ਕੋਈ ਹੋਰ ਟੈਨਸ਼ਨ ਲੱਗਦੀ ਆ। ਦੱਸ ਦੋ ਕੀ ਗੱਲ ਆ?
ਟੈਨਸ਼ਨ ਤਾਂ ਹੁਣ ਤੈਨੂੰ ਪਤਾ ਹੀ ਆ ਜਿਹੜਾ ਰੌਲਾ ਚੱਲੀ ਜਾਂਦਾ ਆਪਣੇ ਘਰੇ।
ਟੈਨਸ਼ਨ ਲੈਣ ਨਾਲ ਤਾਂ ਕੋਈ ਹੱਲ ਨਹੀਂ ਹੁੰਦਾ, ਐਂ ਤਾਂ ਰੌਲੇ ਨਹੀਂ ਨਿਬੜਨ ਲੱਗੇ। ਨਾਲੇ ਗੱਲ ਨਾ ਕੋਈ ਹੋਰ ਆ, ਮੈਨੂੰ ਤੁਸੀਂ ਗੱਲ ਦੱਸੋ ਕੀ ਆ। ਅੱਜ ਤੱਕ ਤੁਸੀਂ ਮੇਰੇ ਤੋਂ ਕੋਈ ਗੱਲ ਲੁਕੋ ਕੇ ਰੱਖੀ ਹੈ? ਨਾ ਰੱਖ ਸਕਦੇ ਹੋ, ਗੱਲ ਤਾਂ ਪੱਕਾ ਕੋਈ ਹੈਗੀ ਆ, ਦੱਸੋ।
ਉਹ ਮੈਂ ਤਾਂ ਲੜਾਈ ਤੋਂ ਡਰਦਾ ਵੀ ਆਪਾਂ ਕਾਹ ਤੋਂ ਲੜਨਾ।
ਓਹੋ, ਲੜਨ ਨੂੰ ਤਾਂ ਮੈਂ ਕਹਿੰਦੀ ਆ ਵੀ ਉਹ ਗੰਡਾਸੇ ਚੱਕੀ ਫਿਰਦੇ ਆ। ਉਹ ਮਾਂ ਪੁੱਤ ਨਾ ਦੋਨੇ ਬੋਲਣ ਜੋਗੇ ਹੀ ਆ, ਅੱਲੇ ਪੱਲੇ ਉਹਨਾਂ ਦੇ ਵੀ ਕੱਖ ਨਹੀਂ, ਕਰ ਨਹੀਂ ਕੁਛ ਸਕਦੇ ਉਹ।
ਉਹ ਤੈਨੂੰ ਪਤਾ ਨਹੀਂ, ਚਾਚਾ ਤੇ ਆਹ ਮੰਮੀ ਦੋਨੇ ਨੇ ਜਾ ਕੇ ਆਏ ਸੀਗੇ ਉੱਥੇ, ਠੀਕ ਹੈ? ਉਹ ਕਿਵੇਂ ਬੋਲਦੀ ਸੀ ਨਾ, ਉਹ ਚਾਚੇ ਨੇ ਮੈਨੂੰ ਸਾਰਾ ਕੁਝ ਦੱਸਿਆ। ਚਾਚਾ ਵੀ ਮੈਨੂੰ ਕਹਿੰਦਾ ਥੋੜਾ ਜਿਹਾ ਬਚ ਕੇ ਰਿਹਾ ਕਰ, ਕਿਸੇ ਦਾ ਕੋਈ ਪਤਾ ਨਹੀਂ, ਅੱਜ ਕੱਲ੍ਹ ਤਾਂ ਨਾਲੇ 400-500 ਰੁਪਏ ਪਿੱਛੇ ਬੰਦਾ ਮਾਰ।
ਨਾ ਮੇਰੀ ਗੱਲ ਸੁਣੋ, ਮੰਮੀ ਬੋਲਦੀ ਸੀ ਉਹ ਆਪਾਂ ਸੈੱਟ ਨਹੀਂ ਕੀਤੀ, ਚਾਚੀ ਬੋਲਦੀ ਸੀ ਚਾਚੇ ਨੇ ਸੈੱਟ ਨਹੀਂ ਕੀਤੀ। ਜੇ ਉਹ ਜ਼ਿਆਦਾ ਤੜਫੜ ਕਰਨਗੇ ਉਹਨਾਂ ਨੂੰ ਵੀ ਸੈੱਟ ਕਰ ਲਾਂਗੇ।
ਯਾਰ ਇਹ ਤਾਂ ਗੱਲ ਹੈਗੀ ਆ, ਪਰ ਆਪਾਂ ਕਿੰਨੇ ਕਿੰਨੇ ਕਿਆਂ ਨੂੰ ਆਪਾਂ ਸਾਰੀ ਦੁਨੀਆ ਸਮਝਾਉਣ ਦਾ ਠੇਕਾ ਲੈ ਰੱਖਿਆ।
ਲੱਤਾਂ ਦੇ ਭੂਤ ਨਾ ਗੱਲਾਂ ਨਾਲ ਨਹੀਂ ਮੰਨਦੇ ਹੁੰਦੇ। ਪਹਿਲਾਂ ਤਾਂ ਉਹਨਾਂ ਨੂੰ ਪਿਆਰ ਨਾਲ ਸਮਝਾ ਕੇ ਦੇਖਣਾ, ਜੇ ਸਮਝ ਗਏ ਠੀਕ ਆ, ਨਹੀਂ ਫਿਰ ਜਿਵੇਂ ਉਹ ਕਰਨਗੇ ਉਵੇਂ ਆਪਣੇ ਤੋਂ ਕਰਵਾਉਣਗੇ।
ਚੱਲ ਠੀਕ ਹੈ ਯਾਰ, ਤੂੰ ਕਰ ਆਪਦੀ ਮਰਜ਼ੀ। ਨਾਲੇ ਐਂ ਕਰ, ਮਾੜੀ ਮੋਟੀ ਸਫਾਈ ਕਰ ਲੈ, ਉਧਰ ਨਾ ਨਾਨੀ ਆਈ ਵੀ ਐ, ਚਾਚਾ ਕਹਿੰਦਾ ਸੀ ਅਸੀਂ ਆਵਾਂਗੇ ਗੇੜਾ ਮਾਰਨ ਵਾਸਤੇ।
ਮੈਂ ਤਾਂ ਸਫਾਈ ਕਰਦੀ ਆ, ਹੋਰ ਤਾਂ ਮੈਂ ਕੀ ਕਰਨਾ। ਕੋਈ ਨਹੀਂ, ਨਾਨੀ ਆ ਜੂਗੀ, ਮਿਲ ਜੂਗੀ।
ਜੇ ਚਾਹ ਦੀ ਘੁੱਟ ਪਈ ਹੈ ਚਾਹ ਲਿਆ ਦੇ। ਕੰਮ ਤਾਂ ਨਹੀਂ ਬਣਿਆ ਜਿਹੜੇ ਗਏ ਸੀਗੇ।
ਲਓ ਪਈ ਦੇਖ ਲੈ, ਹੁਣ ਤਾਂ ਵਧੀਆ ਡਿੱਗ ਪਈ ਦਾ ਆਰਾਮ ਮਿਲ ਗਿਆ।
ਲੈ।
ਲੈ, ਮਾਸੀ ਆਈ ਹੈ। ਸਤਿ ਸ਼੍ਰੀ ਅਕਾਲ ਮਾਸੀ।
ਹਾਂ, ਸਤਿ ਸ੍ਰੀ ਅਕਾਲ ਪੁੱਤ, ਕਿਵੇਂ ਠੀਕ ਹੈ ਹੁਣ?
ਹਾਂ ਠੀਕ ਹੈ, ਬਹਿ ਜਾ।
ਹਾਂ, ਡਿੱਗ
ਹੋ
ਮੰਮੀ ਕਹਿੰਦੀ ਚੱਲ ਪਤਾ ਲਿਆਵਾਂ।
ਪਈ।
ਅੱਛਾ।
ਹੋਰ ਮੈਂ ਕਿਹਾ ਪਤਾ ਲੈ ਕੇ ਸੱਟ ਵੱਜ ਗਈ ਹੈ ਕਿ
ਹਾਂ ਨਹੀਂ, ਹੁਣ ਤਾਂ ਠੀਕ ਹੈਗੀ ਮੈਂ। ਤੇ ਤੂੰ ਦੱਸ ਕਿਵੇਂ ਆ?
ਠੀਕ ਹੈ ਹੁਣ? ਮੈਂ ਠੀਕ ਹੈ ਹੁਣ। ਹਾਂ ਹਾਂ, ਦਵਾਈ ਬੂਟੀ ਚੱਲੀ ਜਾਂਦੀ ਹੈ।
ਅੱਛਾ, ਦਵਾਈ ਬੂਟੀ ਚੱਲੀ ਜਾਂਦੀ ਹੈ? ਤੇ ਕਦੋਂ ਆਈ ਸੀ ਮਾਸੀ?
ਅੱਜ ਹੀ ਆਏ ਸੀਗੇ ਸਵੇਰੇ, ਮੈਨੂੰ ਵੀ ਨਹੀਂ ਪਤਾ ਸੀ, ਦੱਸੇ ਨਹੀਂ ਮੰਮੀ ਨੇ ਵੀ ਮੈਂ ਆਉਣਾ, ਬਸ ਘਰੇ ਆ ਗਈ। ਮੈਂ ਤਾਂ ਉਦੋਂ ਪਤਾ ਲੱਗਿਆ, ਮੈਂ ਕਿਹਾ ਲੈ ਅਸੀਂ ਲਿਆਉਂਦੇ ਅੱਡੇ ਤੋਂ।
ਤੇ ਹੋਰ
ਤੇ ਮੈਂ ਕਿਹਾ ਚੱਲ ਕੋਈ ਨਹੀਂ, ਕਿੱਥੇ ਆਉਣਗੇ ਹੁਣ ਕੰਮ ਧੰਦੇ 'ਚ, ਤੇ ਮੈਂ ਕਿਹਾ ਮੈਂ ਆਪ ਹੀ ਵਗ ਜਾਂਦੀ ਹੈਗੀ।
ਲੈ ਇੰਨੀ ਵਾਟੋਂ ਤੁਰ ਕੇ ਆਈ ਤੂੰ ਹੈ?
ਹੋਰ ਤੁਰੇ।
ਲੈ ਬਹਿ ਜਾ ਮੰਮੀ, ਉੱਤੇ ਹੋ ਕੇ ਬਹਿ ਜਾ ਆਰਾਮ ਨਾਲ।
ਹਾਂ, ਉੱਤੇ ਹੋ ਕੇ ਬਹਿ ਜਾ, ਲੋਟ ਹੋ ਕੇ।
ਮੰਮੀ ਤਾਂ ਬਸ ਬਿਮਾਰ ਜਿਹੀ ਰਹਿੰਦੇ ਆ, ਤੈਨੂੰ ਪਤਾ ਸ਼ੂਗਰ ਹੋਇਆ ਪਿਆ ਮੰਮੀ ਨੂੰ ਹਨਾ, ਤੇ ਉਹ ਬਸ ਐਂ ਔਖਾ ਜਿਹਾ ਹੋ ਜਾਂਦਾ ਥੋੜਾ ਜਿਹਾ।
ਤੇ ਹੋਰ ਹਾਂ, ਔਖਾ ਤਾਂ ਫਿਰ ਹੋ ਹੀ ਜਾਂਦਾਗਾ। ਇੱਕ ਤਾਂ ਠੰਡ ਇੰਨੀ ਹੋਈ ਪਈ ਹੈਗੀ, ਇੱਕ ਊਂ ਤੈਨੂੰ ਪਤਾ ਸਰੀਰ ਬਜ਼ੁਰਗ ਹੋਏ ਪਏ ਹੈਗੇ ਹਨਾ, ਬਾਕੀ ਬਿਮਾਰੀ ਵੀ ਹੈਗੀ।
ਆ ਬਿਮਾਰੀਆਂ ਤਾਂ ਕੀ ਛੱਡਦੀਆਂ ਬੰਦੇ 'ਚ, ਤੈਨੂੰ ਪਤਾ ਸ਼ੂਗਰ ਦੀ ਬਿਮਾਰੀ ਭੈੜੀ ਹੈ। ਤੇ ਮੈਂ ਤਾਂ ਮੇਰੇ ਤਾਂ ਬਾਹਲਾ ਚਿੱਤ ਉੱਠਿਆ, ਮੈਂ ਕਿਹਾ ਮੈਂ ਛਿੰਦਰ ਕੋਲੇ ਜਾਂਦੀ, ਮੈਂ ਕਿਹਾ ਮੈਂ ਪਤਾ ਲੈ ਕੇ ਆਉਣੀ ਹੈਗੀ।
ਹੂੰ।
ਤੇ ਤਾਂ ਕਰੇ ਮੇਰੇ।
ਸਤਿ ਸ਼੍ਰੀ ਅਕਾਲ ਨਾਨੀ,
ਸਤਿ ਸ੍ਰੀ ਅਕਾਲ ਪੁੱਤ।
ਕਿਵੇਂ ਹੋ?
ਹਾਂ ਠੀਕ ਹੈ ਪੁੱਤ।
ਠੀਕ ਹੈ ਮਾਸੀ?
ਕਦੋਂ ਕਾਏ?
ਹਾਂ ਹੁਣੇ ਆਈ ਹਾਂ ਪੁੱਤ, ਤਕੜੀ ਹੈ?
ਹਾਂ ਠੀਕ ਹੈ, ਹੋਰ ਤੂੰ ਤਾਂ ਠੀਕ ਹੈ?
ਹਾਂ ਮੈਂ ਠੀਕ ਹੈ, ਬਹਿ ਜਾ।
ਬਹਿ ਜਾ ਭੈਣੇ।
ਇੱਧਰ ਹੀ ਬਹਿ ਜਾਨੀ ਚੱਲ ਮੈਂ।
ਚੱਲ ਬਹਿ ਜਾ, ਇੱਧਰ ਆ ਜਾ।
ਹਾਂ ਬਹਿ ਜਾ, ਬਹਿ ਜਾ।
ਹੋਰ ਦੱਸ, ਸਾਰਾ ਪਰਿਵਾਰ ਠੀਕ ਸੀ?
ਸਭ ਠੀਕ ਹੈ, ਵਧੀਆ।
ਕਦੋਂ ਆ ਗਈ?
ਮੈਂ
ਇੱਧਰ ਤੇ ਲੈ ਮਨਪ੍ਰੀਤ ਕੁਰਸੀ।
ਇੱਧਰ ਬਹਿ ਜਾ, ਤੂੰ ਬਹਿ ਜਾ, ਚੱਲ ਕੋਈ ਨੀ। ਕਦੋਂ ਆ ਗਈ ਸੀ ਮੈਂ ਕਿਹਾ?
ਅੱਜ ਹੀ ਆਈ ਹਾਂ ਮੈਂ।
ਅੱਛਾ ਅੱਛਾ, ਚੱਲ ਭਾਈ ਵਧੀਆ ਕੀਤਾ ਮਿਲ ਗਈ।
ਹਾਂ ਚੱਲ ਵਧੀਆ ਹੋ ਗਿਆ ਭਾਈ, ਤੇਰਾ ਵੀ ਵਧੀਆ ਟਾਈਮ ਪਾਸ ਹੁੰਦਾ, ਨਾਲੇ ਤਾਂ ਚੱਲ ਇਹਦਾ ਇਹਨੂੰ ਸਹਾਰਾ ਹੈਗਾ, ਨਾਲੇ ਭਾਈ ਤੈਨੂੰ ਆਏ ਹੈਗਾ ਵੀ ਚਲੋ ਅੱਗਾ ਨਹੀਂ ਪਿੱਛਾ ਨਹੀਂ, ਜਦੋਂ ਹੁੰਦਾ ਨਾ ਉਦੋਂ ਉਹੀ ਗੱਲ ਪੇਕਿਆਂ ਦਾ ਸਹਾਰਾ ਹੁੰਦਾ।
ਹਾਂ ਇਹ ਤਾਂ ਗੱਲ ਮਾਸੀ ਤੇਰੀ ਠੀਕ ਹੈ।
ਹਾਂ ਉਦੋਂ ਪੇਕਿਆਂ ਦਾ ਹੀ ਸਹਾਰਾ ਹੁੰਦਾ ਹੈਗਾ, ਤੇ ਬਣਦੇ ਵੀ ਪੇਕੇ ਹੀ ਹੈ ਸਹਾਰਾ।
ਹਾਂ ਪੇਕਿਆਂ ਦਾ ਹੀ ਹੁੰਦਾ। ਨਾਲੇ ਉਹੀ ਗੱਲ ਧੀ ਨੂੰ ਤਾਂ ਆ ਕੇ ਪੇਕਿਆਂ ਦਾ ਹੀ ਹੁੰਦਾ। ਹੋਰ ਹੁਣ ਦਰਾਣਾ ਛਾਣਾ ਤਾਂ ਬਥੇਰਾ ਕੁਛ ਕਰੀ ਜਾਂਦਾ, ਬਥੇਰਾ ਚੱਲੀ ਜਾਂਦਾ ਹੈ।
ਉਹ ਤਾਂ ਬਹੁਤ ਕੁਛ ਕਰਦੇ ਹੁੰਦੇ ਆ ਪੁੱਤ, ਪਰ ਉਹੀ ਗੱਲ ਵੀ ਜਿਵੇਂ ਮਾਂ ਪਿਓ ਦਾ ਵੀ ਪੇਕਿਆਂ ਦਾ ਮੱਚਦਾ ਹੁੰਦਾ ਨਾ, ਉਵੇਂ ਹੋਰ ਕਿਸੇ ਦਾ ਨਹੀਂ ਮੱਚਦਾ ਹੁੰਦਾ ਧੀ ਤੇ।
ਹਾਂ ਹਾਂ, ਉਹੀ ਤਾਂ ਗੱਲ। ਸੁੱਖ ਨਾਲ ਬਥੇਰੇ ਸਿਆਣੇ ਮੇਰੇ ਭਰਾ ਭਰਜਾਈਆਂ ਨੇ। ਆ ਛਿੰਦਰ ਵੇਖ ਲੈ, ਇਹਦੇ ਪੈਰ ਤੇ ਸੱਟ ਵੱਜੀ ਤੇ ਮਨਪ੍ਰੀਤ ਗਈ ਪਈ ਸੀ ਤੇ ਵਿਚਾਰੀ ਸਾਰਾ ਕੰਮ ਧੰਦਾ ਕਰਵਾ ਕੇ ਜਾਂਦੀ ਰਹੀ ਹੈ, ਮੇਰੇ ਨਾਲ ਬਥੇਰੀ ਚੰਗੀ ਹੈ।
ਚਾਚੀ ਚਾਹ ਲੈ ਕੇ ਆਵਾਂ?
ਨਾ ਨਾ, ਚਾਹ ਤਾਂ ਪੀ ਕੇ ਆਏ ਸੀਗੇ ਅਸੀਂ।
ਲੈ ਬਣਾ ਲੈਂਦੇ ਥੋੜੀ ਜੀ।
ਨਾ ਨਾ ਕੋਈ ਨਾ ਬਸ।
ਪੀ ਕੇ ਆਏ ਆ ਬਸ, ਚਾਹ ਭਾਂਡਾ ਰੱਖ ਕੇ ਇੱਧਰ ਮੈਂ ਕਿਹਾ ਚੱਲ ਗਏ ਚੱਲ, ਮੈਂ ਕਿਹਾ ਆਪਾਂ ਪਤਾ ਲੈ ਕੇ ਆਈਏ। ਮੈਂ ਕਿਹਾ ਇਹਨੇ ਦੱਸਿਆ ਕਿ ਐਂ ਕਰਕੇ ਸੱਟ ਵੱਜੀ, ਮੈਂ ਕਿਹਾ ਚੱਲ ਚੱਲੀਏ।
ਹਾਂ ਹੋਰ ਇਹ ਤਾਂ ਹੁਣ ਅੱਜ ਆਈ ਹੈ ਮਨਪ੍ਰੀਤ ਤਾਂ।
ਤੇ ਇਹਦਾ ਬਾਪੂ ਢਿੱਲਾ ਸੀ, ਉੱਥੇ ਗਈ ਵੀ ਸੀਗੀ।
ਅੱਛਾ।
ਨਾ ਹੁਣ ਠੀਕ ਹੈ ਤੇਰਾ ਬਾਪੂ?
ਹਾਂਜੀ, ਹੁਣ ਤਾਂ ਠੀਕ ਆ।
ਅੱਛਾ, ਫਿਰ ਹੁਣ ਕੰਮ ਦਾ ਕੀ ਕਰਨਗੇ?
ਕੰਮ ਵਾਲੀ ਲਾ ਜਾਂਦੀ ਸੀ ਮੈਂ, ਉਹ ਆਪੇ ਸਵੇਰ ਸ਼ਾਮ ਬਸ ਰੋਟੀ ਆ ਪਕਾ ਜਿਆ ਕਰੂਗੀ।
ਠੀਕ ਹੈ।
ਅਸੀਂ ਤਾਂ ਇਹਨੂੰ ਕਿਹਾ ਸੀ ਵੀ 4 ਦਿਨ ਹੋਰ ਲਾ ਲੈਂਦੀ, ਇੱਥੇ ਤਾਂ ਹੁਣ ਟਾਈਮ ਪਾਸ ਕਰੀ ਜਾਂਦੇ ਹਾਂ ਅਸੀਂ।
ਤੇ ਹੋਰ ਹੋਰ ਕਰਾ ਹੀ ਦਿੰਦੀ, ਮੈਂ 4 ਦਿਨ ਹੋਰ ਕਰਾ ਦਿੰਦੀ ਜਿਹਨੇ ਇੰਨੇ ਦਿਨ ਕਰਾਇਆ ਸੀ।
ਹਾਂ,
ਉਹ ਮੈਂ ਤਾਂ ਆਖਿਆ ਸੀ ਆਪ, ਇਹ ਕਹਿੰਦੀ ਫੇਰ ਆ ਕਿ ਮੰਮੀ ਲੋਟ ਨਹੀਂ ਆਉਂਦਾ, ਹੁਣ ਮੈਂ ਕਿੰਨਾ ਕੁ ਚਿਰ ਬੈਠੀ ਰਹੂੰ ਕਹਿੰਦੀ ਉੱਥੇ।
ਹਾਂ, ਇਹ ਵੀ ਠੀਕ ਹੈ ਨਾ।
ਹੈਂ
ਹਾਂ।
ਭਈ ਆਪਦੇ ਘਰ ਦਾ ਫਿਕਰ ਹੁੰਦਾ ਹੈਗਾ, ਧੀ ਪੁੱਤ ਨੂੰ ਫਿਕਰ ਹੁੰਦਾ ਆਪਦੇ ਘਰ ਦਾ।
ਤਾਂ ਹਾਂ, ਘਰ ਦਾ ਫਿਕਰ ਹੁੰਦਾ, ਹਾਂ ਇਹ ਤਾਂ ਹੈ ਹੀ। ਤਾਂ ਕਰਕੇ ਫਿਰ ਇਹ ਤਾਂ ਆ ਗਈ ਆਪਦੇ ਭਰਾ ਨੂੰ ਲੈ ਕੇ, ਹਜੇ ਅਸੀਂ ਤਾਂ ਇੱਕ ਅੱਧਾ ਦਿਨ ਖਾਨ ਲੇਟ ਹੀ ਜਾਂਦੇ।
ਸੱਚ ਹਾਂ ਭੈਣੇ, ਤੇਰੀ ਦਰਾਣੀ ਦਾ ਕੀ ਬਣਿਆ? ਮੈਨੂੰ ਕਾਲਾ ਦੱਸਦਾ ਸੀ ਤੁਸੀਂ ਜਾ ਕੇ ਆਏ ਸੀ।
ਨਹੀਂ, ਬਣਨਾ ਬਣਾਉਣਾ ਕੀ ਸੀ ਸਿੰਦਰੇ, ਉਹ ਕਿਹੜਾ ਇੱਥੇ ਦੁੱਖ ਸੁੱਖ ਸੁਣਨ ਆਈ ਸੀ, ਉਹ ਤਾਂ ਘਰ ਦੀ ਮਾਰੀ ਫਿਰਦੀ ਆ ਤੇ ਉਹੀ ਗੱਲਾਂ ਉਹਨਾਂ ਨੇ ਉੱਥੇ ਕਰੀਆਂ।
ਹੋਰ ਭੈਣੇ, ਦੁਨੀਆ ਤਾਂ ਪੈਸਾ ਪੈਸਾ ਕਰਦੀ ਆ, ਜਿੱਥੇ ਪੈਸਾ ਉੱਥੇ ਹੀ ਰਿਸ਼ਤੇ ਆ।
ਨਹੀਂ ਤੂੰ ਵੇਖ ਤਾਂ ਲਿਆ ਕਿਵੇਂ ਚੜੀ ਚੜਾਈ ਆਈ, ਕਦੇ ਆਤੋਂ ਨਾ ਗੋਤੋਂ ਨਾ, ਹੁਣ ਖੈਰ ਸੁੱਖ ਪੁੱਛਣ ਵਾਲੀ ਆ ਗਈ ਇਹ।
ਤੇ ਹੋਰ।
ਲਾਲਚ ਨੂੰ ਫਿਰਦੇ ਆ ਸਾਰੇ।
ਸਤਿ ਸ਼੍ਰੀ ਅਕਾਲ ਨਾਨੀ।
ਹਾਂ ਨਹੀਂ, ਮੈਨੂੰ
ਸਤਿ ਸ੍ਰੀ ਅਕਾਲ ਪੁੱਤ, ਹੋਰ ਠੀਕ ਹੈ?
ਹਾਂ ਠੀਕ ਹੈ, ਵਧੀਆ।
ਤਾਂ ਮਾਸੀ ਇਹਨਾਂ ਦਾ ਹੀ ਸਹਾਰਾ ਗਾ। ਸੁੱਖ ਨਾਲ ਮੇਰਾ ਭਰਾ ਮੇਰੀਆਂ ਬਥੇਰੀਆਂ ਸੱਤੇ ਮੰਨਦਾ ਗਾ, ਭਰਜਾਈਆਂ ਬਥੇਰੀਆਂ ਸਿਆਣੀਆਂ ਨੇ, ਜਿਵੇਂ ਕਹਿਣੀ ਆ ਉਵੇਂ ਕਰਦਾ ਕਾਲਾ ਤਾਂ।
ਚਾਚਾ ਦਾ ਬੜਾ
ਹੱਕ ਬਣਦਾ ਭਾਈ, ਹੱਕ ਬਣਦਾ ਇਹਨਾਂ ਦਾ।
ਹਾਂ ਉਹੀ ਤਾਂ ਹੈ।
ਹਾਂ।
ਬਸ ਬੈਠੇ ਨਾਨੀ, ਚਾਚਾ ਦਾ ਬਾਲਾ ਚੰਗਾ, ਚਾਚਾ ਤਾਂ ਮੇਰਾ ਬਹੁਤ ਸਾਥ ਦਿੰਦਾ ਰਿਹਾ।
ਕੋਈ ਨੀ।
ਜਦੋਂ ਵੀ ਮੈਨੂੰ ਕੋਈ ਲੋੜ ਹੁੰਦੀ ਹੈ, ਚਾਚਾ ਪਹਿਲ ਦੇ ਆਧਾਰ ਤੇ ਮੇਰੇ ਨਾਲ ਖੜਦਾ ਗਾ ਆ ਕੇ। ਜਦੋਂ ਮੈਨੂੰ ਪੈਸੇ ਚਾਹੀਦੇ ਆ, ਪੈਸੇ ਦੇ ਦਿੰਦਾ। ਬਾਕੀ ਜਦੋਂ ਹਰਪ੍ਰੀਤ ਨੂੰ ਮੈਂ ਸੋਨਾ ਦੇ ਕੇ ਆਉਣਾ ਸੀਗਾ, ਚਾਚੇ ਨੇ ਆਪਦੀ ਚੈਨ ਲਾ ਕੇ ਮੈਨੂੰ ਦਿੱਤੀ, ਕਹਿੰਦਾ ਕੋਈ ਗੱਲ ਨਹੀਂ, ਆਹ ਚੱਕ, ਕਹਿੰਦਾ ਸਿਉਣਾ ਤਾਂ ਮੈਂ ਹੋਰ ਪਾ ਲੂੰਗਾ, ਪਹਿਲਾਂ ਤੂੰ ਜਾ ਕੇ ਹਰਪ੍ਰੀਤ ਨੂੰ ਆਹ ਸਿਉਣਾ ਦੇ ਕੇ ਆ, ਉਹਨਾਂ ਦੇ ਘਰੋਂ ਕਲੇਸ਼ ਮਿਟਾ, ਫਿਰ ਦੇਖ ਲੈ। ਇੰਨੀ ਹੈਲਪ ਕੀਤੀ ਮੇਰੀ ਚਾਚੇ ਨੇ।
ਹੈਲਪ ਤਾਂ ਕਰਨੀ ਸੀ ਪੁੱਤ ਫਿਰ, ਜਦੋਂ ਆਪਦਾ ਜੋ ਹੋਇਆ, ਆਪਦਾ ਖੂਨ ਜੋ ਹੋਇਆ ਫਿਰ ਹੈ।
ਹੋਰ
ਅੱਛਾ, ਆਪ ਦੀ ਚੈਨ ਲਾ ਕੇ ਦਿੱਤੀ ਉਹਨਾਂ ਨੇ ਤੁਹਾਨੂੰ?
ਤੇ ਹੋਰ ਚਾਚੀ, ਤੈਨੂੰ ਪਤਾ ਨਹੀਂਗਾ।
ਨਾ ਮੈਨੂੰ ਤਾਂ ਦੱਸਿਆ ਨਹੀਂ ਉਹਨਾਂ ਨੇ। ਚੱਲ ਕੋਈ ਨਾ, ਚੱਲ ਜਿਹੜਾ ਕੁਝ ਹੋ ਗਿਆ ਵਧੀਆ ਹੀ ਹੋ ਗਿਆ ਬਸ।
ਮੈਨੂੰ ਵੀ ਨਹੀਂ ਪਤਾ ਸੀ, ਮੈਨੂੰ ਵੀ ਨਹੀਂ ਦੱਸਿਆ ਤੁਸੀਂ ਤਾਂ।
ਉਹ ਚਾਚੇ ਨੇ ਮੈਨੂੰ ਮਨਾ ਕੀਤਾ ਸੀ ਦੱਸਣ ਤੋਂ। ਮੈਂ ਕਿਹਾ ਚੱਲ ਹੁਣ ਤਾਂ ਸਾਰੇ ਜਣੇ ਆਪਾਂ ਠੀਕ ਆ, ਵਧੀਆ, ਇੱਕ ਦੂਜੇ ਨਾਲ ਰਲ ਮਿਲ ਕੇ ਰਹਿਣ ਲੱਗੇ, ਦੱਸ ਦੇਣਾਗਾ, ਮੈਂ ਇੱਥੋਂ ਰਿਹਾ ਨਹੀਂ ਗਿਆ।
ਕੁੜੇ ਸੋਨੂੰ ਕੀ ਦੱਸੇ ਉਹ ਚਾਚੇ ਭਤੀਜੇ ਦੀਆਂ ਗੱਲਾਂ ਆਪਸ ਵਿੱਚ ਦੀ, ਜਿਵੇਂ ਮਰਜ਼ੀ ਕਰਨ, ਸੋਨੂੰ ਤਾਂ ਚੀਜ਼ ਹਾਜ਼ਰ ਹੁੰਦੀ ਹੈ ਨਾ।
ਸਹੀ ਗੱਲ ਹੈ, ਐ ਤਾਂ ਹੁਣ ਹੱਥਦਾਰ ਚੱਲਦਾ ਹੀ ਰਹਿੰਦਾ ਹੈਗਾ, ਕਦੇ ਉਦੋਂ ਤੋਂ ਫੜ ਲਏ ਚਾਰ ਪੈਸੇ ਤੇ ਕਦੇ ਉਦੋਂ ਤੋਂ ਫੜ ਲਏ, ਫੇਰ ਹੀ ਕਬੀਲਦਾਰੀ ਚੱਲਦੀ ਹੁੰਦੀ ਹੈ।
ਹਾਂ, ਨਾਲੇ ਘਰ ਦੀ ਗੱਲ ਆ, ਉਹ ਕਿਹੜਾ ਬਗਾਨਾ ਗਾ।
ਹਾਂ।
ਉਹ ਨਾਲੇ ਕਦੇ ਚਾਚੇ ਨੇ ਮੇਥੋਂ ਵਾਪਸ ਪੈਸਾ ਮੰਗਿਆ ਵੀ ਨਹੀਂ। ਚਾਚਾ ਦੇ ਜ਼ਰੂਰ ਦਿੰਦਾ ਪੈਸਾ ਮੈਨੂੰ, ਵਾਪਸ ਕਦੇ ਮੈਥੋਂ ਫੜਦਾ ਨਹੀਂ ਪੈਸਾ।
ਹਾਂ ਉਹੀ ਤਾਂ ਗੱਲ।
ਉਹ ਤਾਂ ਪਤਾ ਹੀ ਆ, ਕੱਲ ਨੂੰ ਜਦੋਂ ਚਾਚੇ ਕਾ ਅਗਮ ਬਾਹਰੋਂ ਆ ਗਿਆ, ਉਹਦਾ ਵਿਆਹ ਕਰਾਂਗੇ, ਉਹਦੀ ਨੂੰਹ ਨੂੰ ਵੀ ਤਾਂ ਦੁੱਗਣੀਆਂ ਟੂਮਾਂ ਪਾਉਣੀਆਂ ਹੀ ਪੈਣੀਆਂ।
ਲੈ ਮੈਂ ਤਾਂ ਆਪ ਇਹਨੂੰ ਕਹਿਣੀ ਐ ਵੀ ਮੇਰੇ ਦੋਹਤਿਆਂ ਦਾ ਵਿਆਹ ਦਿਖਾ ਦੇ ਮੈਨੂੰ ਮੇਰੇ ਬੈਠੀ ਬੈਠੀ, ਤੇ ਵਿਆਹ ਛੇਤੀ ਕਰ ਲਾ ਦੋਹਤਿਆਂ ਦਾ।
ਲੈ ਇਹ ਤਾਂ ਆਪਦੀ ਮਰਜ਼ੀ ਨਾਲ ਕਰੂਗੀ ਮਾਸੀ, ਇਹ ਕਿੱਥੇ ਆਖੇ ਲੱਗਦੀ ਐ।
ਹੋਰ ਨਾ ਭਾਈ, ਮੈਂ ਤਾਂ ਇਹਨੂੰ ਕਹੀ ਜਾਂਦੀ ਮੇਰੇ ਬੈਠੀ ਬੈਠੀ ਵਿਆਹ ਕਰ ਲਾ, ਦੋਹਤਿਆਂ ਦਾ ਵਿਆਹ ਦਿਖਾ ਦੇ ਮੈਨੂੰ।
ਹਜੇ ਛੋਟੇ ਆ, ਹਜੇ ਉਮਰ ਕੀ ਆ ਉਹਨਾਂ ਦੀ ਵਿਆਹ ਵਾਲੀ।
ਲੈ ਵੇਖ।
ਚੱਲ ਕੋਈ ਨਾ, ਪੜ੍ਹ ਲੈਣ ਦੋ ਉਹਨੂੰ, ਬਾਹਰ ਮਸਾ ਤਾਂ ਭੇਜੇ ਹੈਗੇ, ਜਦੋਂ ਪੜ੍ਹ ਲੈਣਾ ਵਧੀਆ, ਪੜ੍ਹ ਕੇ ਨੌਕਰੀ ਲੱਗ ਗਏ, ਉਦੋਂ ਬਾਅਦ ਵਿੱਚ ਕਰਾਂਗੇ ਆਪਾਂ ਵਿਆਹ।
ਪੀਆਰ ਹੋ ਜਾਣ ਦੋ, ਫੇਰ ਹੀ ਕਰਾਂਗੇ।
ਹੋਰ ਕੀ ਹੈ,
ਹਾਂ।
ਨਾਲੇ ਇਹ ਨਹੀਂ ਪਤਾ ਨਾਨੀ ਤੇਰੀ ਤਾਂ ਨੂੰਹ ਹੀ ਬਾਹਰੋਂ ਆਵੇ ਸਿੱਧੀ।
ਹਾਂ, ਇਹ ਤਾਂ ਹੈ।
ਹਾਂ ਇਹ
ਤੇ ਹੋਰ ਕੀ ਹੈ।
ਚੱਲ ਤੁਸੀਂ ਬੈਠੋ, ਮੈਂ ਦੁੱਧ 'ਚ ਪੱਤੀ ਪਾ ਕੇ ਲੈ ਕੇ ਆਉਣੀ ਆ ਤੁਹਾਡੇ ਲਈ।
ਨਾ ਨਾ ਮਨਪ੍ਰੀਤ, ਇੰਨੀ ਖੇਚਲਾ ਨਾ ਕਰੀ, ਅਸੀਂ ਪੀ ਕੇ ਆਏ ਸੀ ਚਾਹ, ਹੁਣ ਨੀ ਜੀ ਕਰਦਾ, ਅਸੀਂ ਤਾਂ ਜਾਣੇ ਆ ਹੁਣ।
ਚੱਲ ਕੋਈ ਨਾ ਚਾਚੀ, ਕੀ ਪਤਾ ਨਾਨੀ ਨੇ ਪੀਣੀ ਹੋਵੇ ਜਾਂ ਤੂੰ ਵੀ ਨਾ ਕਰੀ ਜਾਨੀ ਆ।
ਨਹੀਂ ਨਹੀਂ, ਪੀ ਕੇ ਆਏ ਆ ਪੁੱਤ, ਪੀ ਕੇ ਆਏ ਆ ਚਾਹ ਅਸੀਂ।
ਹੋਰ।
ਅਸੀਂ ਚੱਲਦੇ ਆਂਗੇ।
ਹੋਰ ਜਾਂਦੇ ਆ, ਮੁੜ ਕੇ ਦੂਜੇ ਘਰੇ ਵੀ ਜਾ ਕੇ ਆਉਣਾ ਨਾ।
ਲੈ ਹੁਣ ਪੈ ਜਾਂਦੇ, ਚਾਹ ਦਾ ਘੁੱਟ ਪੀ ਲੈ ਲੈਂਦੀ।
ਦਿਨ ਵੀ ਬਾਲੇ ਛੋਟੇ ਆ।
ਕੱਲ ਨੂੰ ਆਵਾਂਗੇ, ਮੰਮੀ ਇੱਥੇ ਹੀ ਆ, ਅਸੀਂ ਕੱਲ ਨੂੰ ਫੇਰ ਗੇੜਾ ਮਾਰ ਜਾਂਗੇ।
ਚੱਲ ਕੋਈ ਨਾ ਚਾਚੀ, ਕੱਲ ਨੂੰ ਆ ਜੀ, ਚਾਹ ਪੀ ਜੀ, ਨਾਲੇ ਚਾਚੇ ਨੂੰ ਲੈ ਆਈ। ਮੈਂ ਚਾਚੇ ਨੂੰ ਤਾਂ ਅੱਜ ਵੀ ਕਹਿ ਕੇ ਆਇਆ ਸੀ ਵੀ ਨਾਨੀ ਦੇ ਨਾਲ ਹੀ ਆ ਜੀ।
ਭਾਈ ਮੈਨੂੰ ਕੀ ਪਤਾ ਕਿੱਥੇ ਨਿਕਲਿਆ, ਉਹ ਕਿਹੜਾ ਦੱਸ ਕੇ ਜਾਂਦਾ, ਆਪਦੀ ਮਰਜ਼ੀ ਕਰਨ ਲੱਗ ਗਿਆ ਹੁਣ ਤਾਂ।
ਲੈ ਤੂੰ ਤਾਂ ਉਹੀ ਗੁੱਸੇ ਹੁੰਦੀ ਰਹਿਨੀ ਐ ਨੀ ਉਹਦੇ ਨਾਲ।
ਚੱਲ ਕੋਈ ਨਾ, ਆਇਆ ਮਾਂ ਚੱਲੀਏ ਆਪਾਂ।
ਚੱਲ।
ਆ ਜਾ, ਫੇਰ ਆਵਾਂਗੇ।
ਲੈ ਆਈ ਫਿਰ ਕੱਲ ਨੂੰ।
ਕੋਈ ਨਾ। ਲੈ ਕੋਈ ਨਾ ਮਾਂ, ਹੁਣ ਜਾ ਕੇ ਕਾਲੇ ਨਾਲ ਗੱਲ ਕਰਦੇ ਆ, ਇਹਨੂੰ ਦੱਸ ਦੇ ਮੈਂ ਕਿਵੇਂ ਸਿਆਉਣਾ ਵੱਡੀ ਦਾ ਹੁੰਦਾ।
ਹੋਰ ਪੁੱਛਣਾ ਤਾਂ ਪਊਗਾ ਪੁੱਤ।